ਸਤਿ ਸ੍ਰੀ ਅਕਾਲ, ਮੈਂ ਹਾਂ ਚੰਚਲ ਮਨੋਹਰ ਸਿੰਘ। ਤੁਸੀਂ ਦੇਖ ਰਹੇ ਹੋ Punjabi Family Chef YouTube channel. ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਰੈਸਪੀ ਦਿਖਾ ਰਹੇ ਹਾਂ ਜੋ ਸਾਡੀ ਟ੍ਰੈਡੀਸ਼ਨਲ ਗਰਮੀਆਂ ਦੀ ਡਰਿੰਕ ਹੈ, ਯਾਨੀ ਬਿੱਲ ਦਾ ਅਸੀਂ ਜੂਸ ਬਣਾਵਾਂਗੇ। ਇਹ ਬਿੱਲ ਹੈ, ਬਿੱਲ ਦਾ ਜੂਸ ਬਣਾਵਾਂਗੇ ਔਰ ਬਿੱਲ ਦੀ ਸ਼ਰਦਿਆਈ ਵੀ ਬਣਾਵਾਂਗੇ। ਦੋ ਚੀਜ਼ਾਂ ਬਣਾਵਾਂਗੇ। ਇਹ ਬਿੱਲ ਹੈ, ਇਹ ਆਮ ਮਿਲ ਜਾਂਦੇ ਨੇ। ਚੰਡੀਗੜ੍ਹ 'ਚ ਇਹਨਾਂ ਦਾ ਰੇਟ 80 ਤੋਂ 100 ਰੁਪਏ ਕਿਲੋ ਹੈ। ਪਟਿਆਲੇ 'ਚ ਬੜੇ ਵਧੀਆ ਮਿਲਦੇ ਨੇ ਕਾਗਜ਼ੀ ਬਿੱਲ। ਸੋ ਇਹ ਬਿੱਲ ਦੀ ਡਰਿੰਕ ਬਣਾਉਣ ਲਈ ਅਸੀਂ ਤੁਹਾਨੂੰ ਤਰੀਕਾ ਦੱਸਾਂਗੇ। ਇਹਦੇ ਵਿੱਚ ਅਸੀਂ ਬਿੱਲ ਨੂੰ ਪਹਿਲੇ ਤੋੜ ਕੇ, ਕੱਟ ਕੇ, ਇਹਦੇ ਚੋਂ ਗੁੱਦਾ ਕੱਢ ਲਿਆ ਅਤੇ ਅਸੀਂ ਉਸ ਨੂੰ 1 ਘੰਟਾ ਪਹਿਲੇ ਥੋੜ੍ਹਾ ਜਿਹਾ ਪਾਣੀ ਪਾ ਕੇ ਭਿਉਂ ਦਿੱਤਾ। ਇਹਦੇ ਵਿੱਚ ਬੀਜ ਹੁੰਦੇ ਹਨ। ਜਦੋਂ ਅਸੀਂ ਇਹਦੇ ਬੀਜ ਪੁਣਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤੋ ਇਸ ਨੂੰ ਤੁਸੀਂ ਇੱਦਾਂ ਕਰਕੇ ਚਮਚੇ ਨਾਲ ਸਾਰਾ ਗੁੱਦਾ ਕੱਢ ਸਕਦੇ ਹੋ, ਕੋਈ ਸਮੱਸਿਆ ਨਹੀਂ। ਔਰ ਇਹਦਾ ਜਦੋਂ ਕੱਢ ਲੋਗੇ, ਬਾਕੀ ਤੁਹਾਨੂੰ ਇਹਦੇ ਵਿੱਚ ਅਸੀਂ ਪਾਣਾ ਕੀ ਕੀ ਹੈ। ਇਹਦੇ ਵਿੱਚ ਜਿਹੜਾ ਤੇ ਬਿੱਲ ਦਾ ਜੂਸ ਹੈ, ਉਹਦੇ ਵਿੱਚ ਤੇ ਅਸੀਂ ਪਾਵਾਂਗੇ ਪਾਣੀ, ਥੋੜ੍ਹਾ ਜਿਹਾ ਜਿਹੜੀ ਦੇਸੀ ਖੰਡ, ਤੁਸੀਂ ਨਹੀਂ ਦੇਸੀ ਖੰਡ ਹੈਗੀ ਤੇ ਜਿਹੜੀ ਤੁਹਾਡੇ ਘਰ ਖੰਡ ਹੈਗੀ ਉਹ ਪਾ ਲਓ। ਤੁਸੀਂ ਜੀ ਕਰਦਾ ਹੈ ਤੇ ਗੁੜ ਵੀ ਪਾ ਲਓ, ਇਹ ਤੁਹਾਡੀ ਇੱਛਾ ਦੇ ਅਨੁਸਾਰ ਹੈ। ਇਹਦੇ ਵਿੱਚ ਹੋਰ ਕੀ ਪਾਵਾਂਗੇ? ਜਿਹੜੀ ਅਸੀਂ ਬਿੱਲ ਦੀ ਸ਼ਰਦਿਆਈ ਬਣਾਉਣੀ ਹੈ, ਇਹ ਦੋ ਆਈਟਮਾਂ ਬਣਾ ਰਹੇ ਹਾਂ। ਬਿੱਲ ਦਾ ਜੂਸ, ਉਹ ਸਿਰਫ ਬਿੱਲ ਹੋਏਗਾ, ਉਹਦਾ ਗੁੱਦਾ ਹੋਏਗਾ। ਮਿਕਸੀ 'ਚ ਉਹਨੂੰ ਮਿਕਸ ਕਰਾਂਗੇ ਪਾਣੀ 'ਚ ਤੇ ਉਹਦੇ 'ਚ ਪਾਵਾਂਗੇ ਦੇਸੀ ਖੰਡ। ਤੁਸੀਂ ਗੁੜ ਪਾ ਸਕਦੇ ਹੋ, ਜੇ ਘਰ 'ਚ ਜਿਹੜੀ ਚੀਨੀ ਆਮ ਵਰਤਦੇ ਹੋ ਉਹ ਵੀ ਪਾ ਸਕਦੇ ਹੋ, ਕੋਈ ਮਸਲਾ ਨਹੀਂ। ਹੁਣ ਉਹਦੇ 'ਚ ਜਿਹੜੀ ਸ਼ਰਦਿਆਈ ਬਣਾਉਣੀ ਹੈ ਬੇਲ ਦੀ, ਉਹਦੇ 'ਚ ਅਸੀਂ ਕੀ ਪਾਣਾ? ਉਹਦੇ 'ਚ ਪਾਵਾਂਗੇ ਖਸਖਸ, ਉਹਦੇ 'ਚ ਪਾਵਾਂਗੇ ਬਦਾਮ ਨੂੰ ਅਸੀਂ ਭਿਉਂ ਦਿੱਤਾ ਸੀ ਔਰ ਬਦਾਮਾਂ ਨੂੰ ਛਿੱਲ ਕੇ ਉਹਦੇ 'ਚ ਬਦਾਮ ਦੀ ਪੇਸਟ ਬਣਾ ਕੇ ਪਾਵਾਂਗੇ। ਚਾਰ ਮਗਜ਼ ਪਾਵਾਂਗੇ। ਤੁਹਾਡੇ ਕੋਲ ਦੋ ਹੈਗੇ ਮਗਜ਼, ਦੋ ਪਾ ਲਓ, ਤਿੰਨ ਹੈਗੇ ਤਿੰਨ, ਇਹ ਕੋਈ ਕੰਪਲਸ਼ਨ ਨਹੀਂ, ਨਹੀਂ ਵੀ ਹੈਗੇ ਤੇ ਬਦਾਮ ਪਾ ਲਓ। ਖਸਖਸ, ਖਸਖਸ ਦਾ ਬੜਾ ਸੂਦਿੰਗ ਇਫੈਕਟ ਹੁੰਦਾ ਹੈ ਬ੍ਰੇਨ ਤੇ, ਨਸਾਂ ਤੇ, ਔਰ ਇਸ ਕਰਕੇ ਅਸੀਂ ਖਸਖਸ ਭਿਓ ਦਿੱਤੀ ਸੀ। ਭੁੱਜੀ ਹੋਈ ਖਸਖਸ ਜਿਹੜੀ ਜੇਹੜੀ ਭਿੱਜੀ ਹੋਈ ਖਸਖਸ ਹੈ, ਉਸ ਦੀ, ਬਦਾਮਾਂ ਦੀ, ਮਗਜ਼ ਦੀ ਰਲਾ ਕੇ ਅਸੀਂ ਪੇਸਟ ਬਣਾ ਦਿਆਂਗੇ। ਉਸ ਨੂੰ ਜਦੋਂ ਅਸੀਂ ਮਿਕਸੀ 'ਚ ਬਿੱਲ ਦਾ ਗੁੱਦਾ ਪਾਵਾਂਗੇ, ਉਹਦੇ ਵਿੱਚ ਜਦੋਂ ਅਸੀਂ ਇਹਨੂੰ ਮਿਕਸ ਕਰ ਦਿਆਂਗੇ ਤੇ ਸ਼ਰਦਿਆਈ ਬਣ ਜਾਏਗੀ। ਹੁਣ ਸ਼ਰਦਿਆਈ ਤੁਸੀਂ ਵਿੱਚ ਥੋੜ੍ਹਾ ਜਿਹਾ ਦੁੱਧ ਵੀ ਮਿਕਸ ਕਰ ਸਕਦੇ ਹੋ। ਉਹ ਜਦੋਂ ਤੁਹਾਨੂੰ ਬਣਦੀ ਦਿਖਾਵਾਂਗੇ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਉਸ ਲੈਵਲ ਤੇ ਜਾ ਕੇ ਦਿਖਾਵਾਂਗੇ। ਇਹ ਸਾਰਾ ਕੁਝ ਜਦੋਂ ਅਸੀਂ ਬੇਲ ਦਾ ਜੂਸ ਬਣਾ ਲਾਂਗੇ ਤੇ ਬੇਲ ਦਾ ਸ਼ਰਦਿਆਈ ਬਣਾ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਬੇਲ ਦੀਆਂ, ਇਸ ਜੂਸ ਦੀਆਂ, ਇਸ ਸ਼ਰਦਿਆਈ ਦੀਆਂ ਨਿਊਟ੍ਰੀਸ਼ੀਅਸ ਵੈਲਿਊ ਵੀ ਦੱਸਾਂਗੇ। ਪਹਿਲੇ ਅਸੀਂ ਇਹ ਬਣਾ ਦਿਆਂਗੇ ਤਾਂ ਜੋ ਵੀਡੀਓ ਬਹੁਤ ਲੰਬੀ ਨਾ ਹੋਏ। ਚਲੋ ਹੁਣ ਅਸੀਂ ਵਧਦੇ ਹਾਂ ਮਿਕਸੀ ਵੱਲ। ਪਹਿਲੇ ਬਣਾਉਂਦੇ ਹਾਂ ਬੇਲ ਦਾ ਜੂਸ। ਇਹ ਜੋ ਬੇਲ ਅਸੀਂ ਪਾਣੀ 'ਚ ਭਿਓ ਦਿੱਤਾ ਸੀ, ਇਹਦਾ ਹੁਣ ਅਸੀਂ ਗੁੱਦਾ ਕੱਢਾਂਗੇ। ਇਹ ਮਿਕਸੀ 'ਚ ਇਹਦੇ ਬੀਜ ਅਲੱਗਾ ਕਰ ਦੇਗਾ। ਫਿਰ ਅਸੀਂ ਇਸ ਨੂੰ ਪੌਣੀ 'ਚ ਪੁਣ ਲਾਂਗੇ ਤੇ ਪੌਣੀ 'ਚ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਗੁੱਦਾ ਅਲੱਗਾ ਹੋ ਜਾਏਗਾ, ਬੀਜ ਅਲੱਗਾ ਹੋ ਜਾਣਗੇ। ਇਹ ਤੁਹਾਡੇ ਸਾਹਮਣੇ ਇਸ ਨੂੰ ਕਰਤਾ, ਇਹਨੂੰ ਅਸੀਂ ਫੜ ਕੇ ਰੱਖਣਾ ਹੈ। ਇਹ ਪੇਸਟ ਬਣ ਗਈ ਹੈ। ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ ਤੇ ਫਿਰ ਇਸ ਨੂੰ ਪੁਣਦੇ ਹਾਂ। ਇਹ ਹੁਣ ਅਸੀਂ ਇਹ ਮਿਕਸੀ 'ਚ ਪਾਣੀ ਪਾ ਕੇ ਜੋ ਲਿਕੁਇਡ ਬਣਾਇਆ, ਇਹਨੂੰ ਅਸੀਂ ਹੁਣ ਪੁਣ ਲਾਂਗੇ। ਇਹਦੇ ਵਿੱਚ ਕੁਝ ਇਹਦੇ ਬੇਲ ਦੇ ਤਾਰ ਟਾਈਪ, ਵਾਲ ਟਾਈਪ ਹੁੰਦੇ ਨੇ, ਉਹ ਵੀ ਪੁਣੇ ਜਾਣਗੇ ਔਰ ਇਹਦੇ ਬੀਜ ਵੀ ਤੁਹਾਡੇ ਸਾਹਮਣੇ ਆ। ਇਹ ਸਾਰੇ ਪੁਣ ਲਏ ਅਸੀਂ ਇਹ। ਔਰ ਇਹਨੇ, ਕਿਉਂਕਿ ਅਸੀਂ ਮਿਕਸੀ ਬਹੁਤੀ ਤੇਜ਼ ਨਹੀਂ ਚਲਾਈ, ਪਹਿਲੇ ਪੁਆਇੰਟ ਤੇ ਚਲਾਈ ਹੈ, ਤੇ ਤੁਸੀਂ ਦੇਖ ਰਹੇ ਹੋ ਇਹਦੇ ਬੀਜ ਜਿਹੜੇ ਨੇ ਉਹ ਕੱਟ ਵੱਢ ਨਹੀਂ ਹੋਏ। ਹੁਣ ਅਸੀਂ ਇਹ ਜੋ ਜੂਸ ਕੱਢ ਲਿਆ, ਇਸ ਦਾ ਪਹਿਲੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਬੇਲ ਦਾ ਜੂਸ, ਉਸ ਤੋਂ ਬਾਅਦ ਬਣਾਵਾਂਗੇ ਸ਼ਰਦਾਈ। ਇਹ ਪਾ ਰਹੇ ਹਾਂ ਅਸੀਂ ਬੇਲ ਦਾ ਜੂਸ, ਇਹ ਤੇ ਬਣਾਵਾਂਗੇ ਅਸੀਂ ਬੇਲ ਦਾ ਜੂਸ। ਸੋ ਜੂਸ ਵਿੱਚ ਅਸੀਂ ਪਾ ਰਹੇ ਹਾਂ ਚੀਨੀ ਦੀ ਥਾਂ ਦੇਸੀ ਖੰਡ।
ਇਹ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਦੇਸੀ ਖੰਡ ਪਾ ਰਹੇ ਹਾਂ ਕਿਉਂਕਿ ਇਹ ਜਲਦੀ ਘੁਲ ਜਾਂਦੀ ਹੈ। ਔਰ ਤੁਸੀਂ ਖੰਡ ਜਿਹੜੀ ਹੈ ਆਪਣੀ ਟੇਸਟ ਮੁਤਾਬਕ ਪਾਣੀ ਹੈ। ਇਹਦੇ 'ਚ ਇਹ ਕੋਈ ਜ਼ਰੂਰੀ ਨਹੀਂ ਕਿ ਖੰਡ ਤੁਸੀਂ ਥੋੜ੍ਹੀ ਪਾਣੀ ਹੈ, ਜ਼ਿਆਦਾ ਪਾਣੀ ਹੈ, ਇਹ ਅਕੋਰਡਿੰਗ ਟੂ ਤੁਸੀਂ ਟੇਸਟ ਪਾਣੀ ਹੈ। ਔਰ ਇਹਨੂੰ ਕਿੰਨਾ ਗਾੜ੍ਹਾ ਰੱਖਣਾ ਹੈ ਔਰ ਕਿੰਨਾ ਪਤਲਾ ਰੱਖਣਾ ਹੈ, ਇਹ ਤੁਹਾਡੀ ਆਪਣੀ ਚੋਇਸ ਹੈ। ਤੁਸੀਂ ਇਹਨੂੰ ਪਤਲਾ ਵੀ ਕਰ ਸਕਦੇ ਹੋ, ਇਹਨੂੰ ਗਾੜ੍ਹਾ ਵੀ ਕਰ ਸਕਦੇ ਹੋ। ਔਰ ਇਸ ਵਿੱਚ ਤੁਸੀਂ ਥੋੜ੍ਹਾ ਜਿਹਾ ਜੇ ਦੁੱਧ ਪਾਣਾ ਚਾਹੋ ਤੇ ਦੁੱਧ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾ ਰਿਹਾ। ਔਰ ਤੁਸੀਂ ਸ਼ਰਦਾਈ ਵਿੱਚ ਮੈਂ ਥੋੜ੍ਹਾ ਜਿਹਾ ਦੁੱਧ ਪਾਵਾਂਗਾ ਕਿਉਂਕਿ ਇਹ ਜੂਸ ਹੈ। ਇਹ ਤੁਸੀਂ ਦੇਖ ਸਕਦੇ ਹੋ, ਬੇਲ ਦਾ ਜੂਸ ਤਿਆਰ ਹੋ ਗਿਆ। ਇਹ ਹੁਣ ਅਸੀਂ ਤੁਹਾਨੂੰ ਬੇਲ ਦੇ ਜੂਸ ਨੂੰ ਇਸ ਸਿੱਧਾ ਗਲਾਸ 'ਚ ਪਾਵਾਂਗੇ। ਇਹ ਸਾਡੇ ਕੋਲ ਗਲਾਸ ਹੈ, ਤੁਸੀਂ ਇਹਦਾ ਦੇਖ ਸਕਦੇ ਹੋ ਕਿੰਨਾ ਸੋਹਣਾ ਰੰਗ ਹੈ ਔਰ ਬੜਾ ਡਿਲੀਸ਼ੀਅਸ ਹੈ ਔਰ ਬੜੀ ਸਸਤੀ ਡਰਿੰਕ ਹੈ। ਇਹ ਡਰਿੰਕ ਤੁਸੀਂ ਆਪਣੇ ਆਪ ਨੂੰ ਔਰ ਬੱਚਿਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ, ਇਹ ਠੰਡੀ ਹੈ ਔਰ ਠੰਡਕ ਪਹੁੰਚਾਉਂਦੀ ਹੈ। ਮੈਂ ਇਹਦੀਆਂ ਤੁਹਾਨੂੰ ਜੋ ਨਿਊਟ੍ਰੀਸ਼ੀਅਸ ਵੈਲਿਊਆਂ ਹਨ ਬੇਲ ਦੀਆਂ, ਉਹ ਇਹ ਵੀਡੀਓ ਕੰਪਲੀਟ ਕਰਕੇ ਉਸ ਤੋਂ ਬਾਅਦ ਦੱਸਦਾ। ਇਹ ਸ਼ਰਦਾਈ ਲਈ ਅਸੀਂ ਇਹਦੇ 'ਚ ਪਾ ਰਹੇ ਹਾਂ ਬਦਾਮ। ਤੁਸੀਂ ਛੇ ਵੀ ਪਾ ਸਕਦੇ ਹੋ, ਅੱਠ ਵੀ ਪਾ ਸਕਦੇ ਹੋ, 10 ਵੀ, ਤੁਹਾਡੀ ਚੋਇਸ ਹੈ। ਇਹ ਜਿਹੜੀ ਭਿੱਜੀ ਹੋਈ ਖਸਖਸ ਸੀਗੀ, ਇਹ 2-3 ਘੰਟੇ ਭਿੱਜ ਕੇ ਰੱਖੀ ਸੀ, ਇਸ ਨਾਲ ਇਹ ਸਾਫਟ ਹੋ ਗਈ ਹੈ। ਇਹ ਸਾਫਟ ਹੋ ਗਈ ਹੈ, ਹੁਣ ਇਹਦੀ ਪੇਸਟ ਬਣ ਜਾਏਗੀ। ਤੁਸੀਂ ਦੇਖੋਗੇ, ਇਹ ਹਨ ਮਗਜ਼, ਇਹ ਅਸੀਂ ਚਾਰ ਮਗਜ਼ ਪਾਏ ਹਨ। ਇੱਥੇ ਇੱਕ ਗੱਲ ਦੱਸਣੀ ਮੈਂ ਤੁਹਾਨੂੰ ਭੁੱਲ ਗਿਆ, ਜਿਹੜੀ ਖਸਖਸ ਹੁੰਦੀ ਹੈ ਉਹਦੇ 'ਚ ਡਸਟ ਹੁੰਦੀ ਹੈ, ਇਸ ਲਈ ਉਸ ਨੂੰ ਤੁਸੀਂ ਦੋ ਤਿੰਨ ਪਾਣੀ ਧੋਣਾ ਹੈ, ਨਿਤਾਰਨੀ ਹੈ। ਤੁਸੀਂ ਕੋਈ ਪੌਣੀ ਲੈ ਕੇ, ਅਜਿਹੀ ਪੌਣੀ ਲੈਣੀ ਹੈ ਸਟੀਲ ਦੀ ਜਾਂ ਦੂਸਰੀ, ਜਿਹਦੇ ਵਿੱਚੋਂ ਖਸਖਸ ਥੱਲੇ ਨਾ ਜਾਏ। ਖਸਖਸ ਬੜੀ ਮਹਿੰਗੀ ਹੈ, 1500 ਤੋਂ 2000 ਰੁਪਏ ਕਿਲੋ ਹੈ, ਲੇਕਿਨ ਉਸ ਦੇ ਵਿੱਚ ਜਿਹੜੀ ਡਸਟ ਹੈ ਜਾਂ ਰੇਤ ਹੈ ਜਾਂ ਜੋ ਵੀ ਹੈ, ਉਹ ਉਹਦਾ ਫਿਲਟਰ ਹੋ ਜਾਏ। ਹੁਣ ਅਸੀਂ ਬਣਾਉਂਦੇ ਹਾਂ ਇਹਦੀ ਪੇਸਟ। ਇਹ ਪੇਸਟ ਅਸੀਂ ਜਿਹੜੀ ਮਿਕਸੀ 'ਚ ਪਾ ਕੇ ਉਹਦੇ ਵਿੱਚ ਪਾਵਾਂਗੇ ਬੇਲ ਦਾ ਜੋ ਅਸੀਂ ਲਿਕੁਈਫਾਈ ਕੀਤਾ, ਤਾਂ ਇਹ ਬਣ ਜਾਏਗੀ ਸ਼ਰਦਾਈ। ਹੁਣ ਬਣਾਉਂਦੇ ਹਾਂ ਸ਼ਰਦਾਈ।
ਇਹ ਕਿਉਂਕਿ ਅਸੀਂ ਪੇਸਟ ਬਣਾਣੀ ਹੈ, ਇਸ ਲਈ ਅਸੀਂ ਇਹਨੂੰ ਗ੍ਰਾਈਂਡਰ 'ਚ ਪਾਇਆ। ਮਿਕਸੀ 'ਚ ਪੇਸਟ ਨਹੀਂ ਬਣ ਸਕਦੀ, ਮਿਕਸੀ ਤੇ ਚੀਜ਼ ਮਿਕਸ ਹੋ ਸਕਦੀ। ਤੋ ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਤੇ ਹੁਣ ਅਸੀਂ ਢੱਕਣ ਦੇ ਰਹੇ ਹਾਂ ਔਰ ਇਹਨੂੰ ਢੱਕਣ ਨੂੰ ਫੜ ਕੇ ਰੱਖਣਾ ਤੇ ਫਿਰ ਅਸੀਂ ਇਸ ਨੂੰ ਚਲਾਉਣ ਲੱਗੇ ਹਾਂ। ਪੇਸਟ ਲਿਕੁਈਫਾਈਡ ਬਣ ਗਈ ਹੈ, ਪੇਸਟ ਬਣ ਗਈ ਹੈ। ਇਹਦੇ 'ਚ ਪਾਣੀ ਪਾਉਣਾ ਪੈਂਦਾ ਕਿਉਂਕਿ ਤਾਂ ਜੋ ਬਦਾਮ ਤੇ ਹੋਰ ਚੀਜ਼ਾਂ ਦੀ ਜਿਹੜੀ ਹੈ ਪੇਸਟ ਜਲਦੀ ਤੇ ਸੌਖੀ ਬਣ ਜਾਏਗੀ। ਇਹਨੂੰ ਹੁਣ ਅਸੀਂ ਪਾਵਾਂਗੇ ਮਿਕਸੀ 'ਚ ਤੇ ਉਹਦੇ 'ਚ ਪਾਵਾਂਗੇ ਅਸੀਂ ਬੇਲ ਦਾ ਜੂਸ, ਫਿਰ ਬਣੇਗੀ ਸ਼ਰਦਾਈ। ਇਹ ਪਾ ਰਹੇ ਹਾਂ ਅਸੀਂ, ਬੇਲ ਦਾ ਜੂਸ ਪਾਤਾ। ਹੁਣ ਉਹਦੇ 'ਚ ਪਾ ਦਿਆਂਗੇ ਇਹ ਜੋ ਅਸੀਂ ਪੇਸਟ ਬਣਾਈ ਹੈ ਗ੍ਰਾਈਂਡਰ 'ਚ। ਹੁਣ ਇਹਦੇ 'ਚ ਹੁਣ ਅਸੀਂ ਚੀਨੀ ਪਾ ਰਹੇ ਹਾਂ, ਯਾਨੀ ਦੇਸੀ ਖੰਡ। ਇਹ ਤੁਸੀਂ ਆਪਣੇ ਟੇਸਟ ਮੁਤਾਬਕ ਬਣਾਣੀ ਹੈ। ਜੇ ਘਰ 'ਚ ਕਿਸੇ ਨੂੰ ਡਾਇਬਟੀ ਹੈ ਤਾਂ ਇਹ ਥੋੜ੍ਹੀ ਪਾਓ, ਕਿਉਂਕਿ ਵੈਸੇ ਬਿਲ ਵੀ ਜਿਹੜਾ ਹੈ ਉਹ ਡਾਇਬਟੀਜ਼ ਨੂੰ ਕੰਟਰੋਲ ਕਰਦਾ। ਇਹ ਪਾ ਦਿੱਤੀ ਹੈ। ਹੁਣ ਅਸੀਂ ਪਾਉਂਦੇ ਹਾਂ ਇਹਦੇ ਵਿੱਚ ਥੋੜ੍ਹੀ ਜਿਹੀ ਬਰਫ਼। ਇਹ ਘਰ ਦੀ ਬਰਫ਼ ਪਾਓ, ਫਰਿੱਜ ਚੋਂ ਕੱਢ ਕੇ। ਅੱਜ ਕੱਲ੍ਹ ਸਭ ਕੋਲ ਫਰਿੱਜ ਹਨ। ਠੰਡੀ ਸ਼ਰਦਾਈ ਦਿਮਾਗ ਨੂੰ ਤਰ ਕਰੇਗੀ। ਬਦਾਮ ਹੈ, ਖਸਖਸ ਦੀ ਤਸੀਰ ਹੈ ਕਿ ਉਹ ਨਸਾਂ ਨੂੰ ਜਿਹੜੀ ਹੈ ਸੂਦਿੰਗ ਹੈ, ਸੁੱਖ ਪਹੁੰਚਾਉਂਦੀ ਹੈ। ਸੋ ਇਹਦੇ ਵਿੱਚ ਹੁਣ ਥੋੜ੍ਹਾ ਪਾਣੀ ਵੀ ਪਾਵਾਂਗੇ। ਕਿਉਂਕਿ ਕਾਫੀ ਗਾੜ੍ਹੀ ਹੋ ਜਾਏਗੀ। ਇਸ ਨੂੰ ਤੁਸੀਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਪਾਣੀ ਹੋਰ ਪਾ ਕੇ ਇਹਨੂੰ ਆਪਣੇ ਮਤਲਬ ਦੀ, ਇਹ ਮਿਕਸ ਹੋ ਗਈ ਹੈ, ਇਹ ਸ਼ਰਦਾਈ ਬਣ ਗਈ ਹੈ। ਔਰ ਇਹਦੇ ਵਿੱਚ ਤੁਸੀਂ ਇਹਨੂੰ ਆਪਣੀ ਲੋੜ ਅਨੁਸਾਰ ਪਾਣੀ ਪਾ ਸਕਦੇ ਹੋ। ਇਸ ਨੂੰ ਹੁਣ ਅਸੀਂ ਸ਼ਿਫਟ ਕਰਦੇ ਹਾਂ ਜੱਗ ਵਿੱਚ, ਤੋ ਜੱਗ ਤੋਂ ਫਿਰ ਅਸੀਂ ਸਰਵਿਸ ਕਰਾਂਗੇ। ਇਹ ਦੋਨੋਂ ਤਿਆਰ ਹੋ ਗਈਆਂ ਹਨ। ਇਹ ਜਿਹੜੀ ਇਹ ਜੂਸ ਹੈ ਬੇਲ ਦਾ, ਪੀਲੇ ਰੰਗ ਦਾ, ਇਹ ਸ਼ਰਦਾਈ ਹੈ, ਇਹਦੇ 'ਚ ਬਦਾਮ ਹਨ, ਮਗਜ਼ ਹਨ, ਖਸਖਸ ਹੈ, ਸੋ ਇਹ ਸ਼ਰਦਾਈ ਹੈ। ਦੋਨਾਂ ਦਾ ਰੰਗ ਦੇਖ ਸਕਦੇ ਹੋ। ਇਹ ਤਿਆਰ ਹੈ ਹੁਣ।
ਹੁਣ ਮੈਂ ਤੁਹਾਨੂੰ ਦੱਸਦਾ ਕਿ ਵੀ ਬੇਲ ਦੀ ਸ਼ਰਦਾਈ ਤੇ ਡਰਿੰਕ ਦਾ ਫਾਇਦਾ ਕੀ ਹੈ। ਇੱਕ ਤੇ ਇਹਦੇ 'ਚ ਕੈਲਸ਼ੀਅਮ ਹੈ, ਫਾਈਬਰ ਹੈ, ਮਿਨਰਲਸ ਹਨ ਔਰ ਇਹ ਡਾਇਬਟੀਜ਼ ਨੂੰ ਸਟੇਬਲਾਈਜ਼ ਕਰਦੀ ਹੈ। ਸਟੋਮਕ ਦੀ ਅਲਸਰ ਜਿਹੜੀ ਹੈ, ਉਹਨੂੰ ਬੇਲ ਠੀਕ ਕਰਦਾ ਹੈ, ਇਨਫਲੇਮੇਸ਼ਨ, ਸੋਜਸ਼ ਜਿਹੜੀ ਹੁੰਦੀ ਹੈ, ਔਰ ਇਹਦਾ ਜੂਸ ਜਿਹੜਾ ਹੈ, ਔਰ ਇਹਦੇ ਵਿੱਚ ਇਹ ਮੈਮਰੀ ਲਈ ਵੀ ਬਹੁਤ ਅੱਛੀ ਹੈ। ਔਰ ਇਹਦੇ 'ਚ ਟੈਨਿਨ ਇਹਦੇ 'ਚ ਹੈ ਔਰ ਇਹਦੇ 'ਚ ਫਲੇਵੋਨੋਇਡਸ ਹਨ, ਇਹਦੇ ਵਿੱਚ ਜਿਹੜੀਆਂ ਕਿਊਮੈਰਾਈਨਸ ਹਨ। ਇਹ ਸਾਰੀਆਂ ਚੀਜ਼ਾਂ ਜਿਹੜੀ ਬਾਡੀ ਦੇ ਅੰਦਰ ਸਵੈਲਿੰਗ ਹੋਵੇ, ਉਹਨੂੰ ਰਿਡਿਊਸ ਕਰਦੀਆਂ। ਅਸਥਮੇ ਲਈ ਵੀ ਅੱਛੀ ਹੈ। It reduces blood sugar ਨੂੰ ਵੀ ਘਟਾਉਂਦੀ ਹੈ। ਸੋ ਇਹ ਸਨ ਇਹਦੇ ਗੁਣ ਔਰ ਇਹ ਤੁਸੀਂ ਆਪਣੇ ਘਰਾਂ 'ਚ ਬਣਾਓ। ਔਰ ਹੁਣ ਮੇਰੀ ਆਪ ਜੀ ਨੂੰ ਇੱਕ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੀਕਣ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਲਾਈਕ ਕਰੋ, ਇਹਦੀ ਬੈਲ ਆਈਕਨ ਦਬਾਓ, ਤਾਂ ਜੋ ਇਹ ਵੀਡੀਓ ਜਦੋਂ ਵੀ ਅਸੀਂ ਬਣਾਈਏ, ਸਿੱਧੀ ਤੁਹਾਨੂੰ ਮਿਲੇ। ਦੂਜੀ ਮੇਰੀ ਗੁਜ਼ਾਰਿਸ਼ ਹੈ ਕਿ ਇਸ ਨੂੰ ਵੱਧ ਤੋਂ ਵੱਧ ਆਪਣੇ ਸੰਬੰਧੀਆਂ ਨਾਲ, ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ, ਤਾਂ ਜੋ ਉਹ ਵੀ ਨਿਊਟ੍ਰੀਸ਼ੀਅਸ ਟ੍ਰੈਡੀਸ਼ਨਲ ਜੋ ਪੌਸ਼ਟਿਕ ਸਾਡੀਆਂ ਹੈਗੀਆਂ ਜੂਸ ਪੀਣ ਵਾਲੇ ਤੇ ਸ਼ਰਦਾਈਆਂ, ਉਹਦਾ ਆਨੰਦ ਲੈ ਸਕਣ, ਕਿਉਂਕਿ ਹੁਣ ਅਸੀਂ ਟੀਵੀ ਚੈਨਲਾਂ ਦੇ ਪ੍ਰਭਾਵ ਹੇਠਾਂ ਅਜਿਹੀਆਂ ਕੋਲੇ ਕੂਲੇ ਪੀਣ ਲੱਗ ਗਏ ਹਾਂ, ਡਰਿੰਕਸ ਪੀਣ ਲੱਗ ਗਏ ਹਾਂ, ਜਿਨ੍ਹਾਂ 'ਚ ਪ੍ਰੀਜ਼ਰਵੇਟਿਵ ਵੀ ਹੈ, ਸ਼ੂਗਰ ਕੰਟੈਂਟ ਵੀ ਬਹੁਤ ਜ਼ਿਆਦਾ ਹੈ। ਉਹਨਾਂ ਤੋਂ ਕੈਂਸਰ ਵੀ ਹੁੰਦੀ ਹੈ, ਕਿਉਂਕਿ ਉਹਦੇ 'ਚ ਕੈਮੀਕਲ ਹੁੰਦੇ ਨੇ, ਪ੍ਰੀਜ਼ਰਵੇਟਿਵਸ ਹੁੰਦੇ ਨੇ। ਤੇ ਅਸੀਂ ਆਪਣਾ ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪ ਇਹ ਘਰ ਬਣਾ ਕੇ ਆਪਣੇ ਬੱਚਿਆਂ ਨੂੰ ਆਪ ਨਹੀਂ ਪੀਂਦੇ, ਇਹਨੂੰ ਅਵੋਇਡ ਕਰਦੇ ਹਾਂ। ਮੈਂ ਵੀ ਇਹ ਘੋਲ ਕਰ ਜਾਨਾ, ਕਈ ਵਾਰੀ ਮੈਂ ਵੀ ਨਹੀਂ ਦੋ ਦੋ, ਤਿੰਨ ਤਿੰਨ ਦਿਨ ਬਣਾਉਂਦਾ। ਮੇਰੀ ਦਾਦੀ ਬਣਾਉਂਦੀ ਸੀ, ਫਿਰ ਮੇਰੀ ਮਾਂ ਬਣਾਉਂਦੀ ਸੀ। ਉਹ ਸਾਨੂੰ ਗਰਮੀਆਂ 'ਚ ਬਿੱਲ ਲੈ ਕੇ ਆਉਂਦੇ ਸੀ ਬਾਜ਼ਾਰੋਂ। ਤੇ ਤੁਸੀਂ ਵੀ ਆਪਣੇ ਬਜ਼ੁਰਗਾਂ ਨੂੰ, ਦਾਦੀ ਨੂੰ, ਨਾਨੀ ਨੂੰ, ਮਾਸੀ ਨੂੰ, ਫੁੱਫੀ ਨੂੰ, ਜਿਹੜੇ ਵੀ ਤੁਹਾਡੇ ਰਿਸ਼ਤੇਦਾਰ ਹਨ, ਉਹਨਾਂ ਨੂੰ ਇਹ ਬਣਾ ਕੇ ਪਿਆਓ। ਧੰਨਵਾਦ, ਸਤਿ ਸ੍ਰੀ ਅਕਾਲ।